ਅਸੀਂ ਅੱਜ ਗੱਲ ਕਰ ਰਹੇ ਹਾਂ ਪਾਕਿਸਤਾਨ ਦੇ ਪਸਮੰਦਾ ਇਲਾਕੇ ਜ਼ਿਲ੍ਹਾ ਰਾਜਨਪੁਰ ਦੀ ਬਸਤੀ ਦੋਸਤ ਮੁਹੰਮਦ ਦੀ। ਇਹ ਬਸਤੀ ਜ਼ਿਲ੍ਹਾ ਰਾਜਨਪੁਰ ਦੇ ਇਲਾਕੇ ਚੱਕ ਡਾਟ ਦੇ ਵਿੱਚ ਮੌਜੂਦ ਹੈ। ਇਸ ਬਸਤੀ ਦੇ ਵਿੱਚ 110 ਦੇ ਕਰੀਬ ਅਫਰਾਦ ਰਹਿੰਦੇ ਨੇ। ਅਗਸਤ 2022 ਦੇ ਵਿੱਚ ਆਏ ਹੜ੍ਹਾਂ ਨੇ ਇਹਨਾਂ ਲੋਕਾਂ ਦੇ ਘਰ ਤਬਾਹ ਕਰ ਦਿੱਤੇ ਸਨ। ਨਾਲ ਹੀ ਨਾਲ ਮਾਲ ਮਵੇਸ਼ੀ ਤੇ ਫਸਲਾਂ ਦਾ ਵੀ ਕਾਫੀ ਨੁਕਸਾਨ ਕੀਤਾ ਸੀ। ਲੋਕ ਆਪਣੀ ਬੁਨਿਆਦੀ ਜ਼ਰੂਰੀਆਤ ਤੋਂ ਮਹਿਰੂਮ ਹੋ ਗਏ ਸਨ। ਇਹ ਪਾਣੀ 5 ਤੋਂ 6 ਫੁੱਟ ਚੜ੍ਹ ਗਿਆ ਸੀ, ਜਿਸ ਦੇ ਕਾਰਨ ਲੋਕ ਖੁੱਲ੍ਹੇ ਅਸਮਾਨ ਥੱਲੇ ਉੱਚੇ ਥਾਂ ਤੇ ਕੈਂਪਾਂ ਦੇ ਵਿੱਚ ਗੁਜ਼ਾਰਾ ਕਰ ਰਹੇ ਸਨ। ਹੜ੍ਹਾਂ ਤੋਂ ਬਾਅਦ ਜਦੋਂ khalsa aid ਦੀ ਟੀਮ ਨੇ ਇਸ ਇਲਾਕੇ ਦਾ ਸਰਵੇ ਕੀਤਾ, ਨਾਲ ਹੀ ਨਾਲ khalsa aid ਨੇ ਦੇਖਿਆ ਇਸ ਬਸਤੀ ਦੇ ਵਿੱਚ ਨਲਕਾ ਨਹੀਂ ਹੈ। ਲੋਕ ਦੂਰ ਦਰਾਜ਼ ਤੋਂ ਜਾ ਕੇ ਪਾਣੀ ਭਰ ਕੇ ਲੈ ਕੇ ਗੁਜ਼ਾਰਾ ਕਰ ਰਹੇ ਨੇ। ਇਸ ਜ਼ਰੂਰਤ ਨੂੰ ਦੇਖਦੇ ਹੋਏ khalsa aid ਨੇ ਫੌਰੀ ਤੌਰ ਇੱਥੇ ਨਲਕਾ ਲਗਵਾਉਣ ਦਾ ਕੰਮ ਸ਼ੁਰੂ ਕੀਤਾ ਤੇ ਇਸ ਮਦਦ ਨੂੰ ਦੇਖਦਿਆਂ ਲੋਕ ਬਹੁਤ ਖੁਸ਼ ਹੋਏ ਤੇ khalsa aid ਦਾ ਸ਼ੁਕਰੀਆ ਅਦਾ ਕੀਤਾ।
ਸਾਰੇ ਐਨਜੀਓਜ਼ ਹਨ, ਕਹੀਂ ਸਾਡੀ ਮਦਦ ਕਾਇਨੀ ਕੀਤਾ। khalsa aid ਹੈ, ਸਾਕੂੰ ਨਲਕਾ ਲਵਾ ਦਿੱਤੇ, ਮਿੱਠਾ ਪਾਣੀ ਹੈ, ਅਸਾਂ ਬਹੁ ਖੁਸ਼ ਹੂੰ। ਨਾ ਸਾਡੇ ਵਸਤੀ ਵਿੱਚ ਅਫਰਾਦ ਹਨ, ਖਾਨਦਾਨ ਹਨ, ਇੱਥਾਂ ਯਕੇ ਅੱਠ ਤਕਰੀਬਨ ਤਕਰੀਬਨ 100 ਕਨੇ ਜ਼ਿਆਦਾ ਇਨਸਾਨ ਰਹਿ ਵੇਂਦੂ।
ਕਿ ਇਸ ਮੁਸ਼ਕਿਲ ਵਕਤ ਦੇ ਵਿੱਚ khalsa aid ਇਹਨਾਂ ਲੋਕਾਂ ਦਾ ਸਹਾਰਾ ਬਣੀ। ਸੋ khalsa aid ਨੂੰ ਇੰਜ ਸਪੋਰਟ ਕਰਦੇ ਰਹੋ ਤਾਂ ਕਿ khalsa aid ਇਹਨਾਂ ਜ਼ਰੂਰਤਮੰਦਾਂ ਦੀ ਹੈਲਪ ਕਰਦੀ ਰਹੇ। ਸੋ ਅਗਰ ਇਹ ਵੀਡੀਓ ਚੰਗੀ ਲੱਗੇ ਤੇ ਇਹਨੂੰ ਲਾਈਕ, ਕਮੈਂਟ, ਸ਼ੇਅਰ ਲਾਜ਼ਮੀ ਕਰਿਓ। Thank you.